ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। ਅੱਜ ਸਾਡੇ ਨਾਲ ਬਹੁਤ ਮਸ਼ਹੂਰ ਹਸਤੀ ਭੈਣ Santosh Jalalabad ਸਾਡੇ ਨਾਲ ਨੇ। ਅਸੀਂ ਇੱਕ interview ਇਹਨਾਂ ਦੀ ਉਦੋਂ ਕੀਤੀ ਸੀ ਜਦੋਂ ਇਹਨਾਂ ਦੇ ਬਹੁਤ ਘੱਟ ਫਾਲੋਅਰ ਸੀ, ਪਰ ਹੁਣ ਇਹ ਬਹੁਤ ਵੱਡੇ ਸਟਾਰ ਬਣ ਗਏ ਆ। ਤੇ ਹੁਣ ਆਪਾਂ ਗੱਲਬਾਤ ਕਰਾਂਗੇ ਵੀ ਉਦੋਂ ਤੋਂ ਹੁਣ ਦੀ ਜ਼ਿੰਦਗੀ 'ਚ ਕੀ ਬਦਲਾਅ ਆਇਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਭੈਣੇ, ਹੁਣ ਕੀ ਕੀ ਬਦਲਾਅ ਆ ਗਏ ਜ਼ਿੰਦਗੀ 'ਚ?
ਉਹੀ ਹਾਲਾਤ ਨੇ, ਸਭ ਕੁਝ ਉਹੀ ਹੋਈ ਹੈਗਾ ਬਸ।
ਮਸ਼ਹੂਰੀ ਹੋ ਗਈ ਬਸ।
ਮਸ਼ਹੂਰੀ ਹੈਗੀ ਏ।
ਅੱਛਾ, ਕੋਈ ਫਰਕ ਨਹੀਂ ਪਿਆ ਜ਼ਿੰਦਗੀ 'ਚ?
ਪਹਿਲਾਂ ਨਾਲੋਂ ਵੀ ਬੱਤਰ ਹੋ ਗਈ ਭਰਾਵਾ।
ਅੱਛਾ।
ਲੋਕ ਬਹੁਤ ਗਲਤ ਬੋਲਦੇ ਨੇ।
ਹੁਣ ਮੈਨੂੰ ਲੱਗਦਾ ਕੰਮ ਕਰਨ ਵੀ ਔਖਾ ਹੋ ਗਿਆ ਹੋਊਗਾ।
ਬਹੁਤ ਔਖਾ ਹੈ ਭਰਾਵਾ, ਘਰੋਂ ਬਾਹਰ ਨਿਕਲਣਾ ਔਖਾ ਹੋ ਗਿਆ ਹੁਣ ਤਾਂ। ਜਿੱਥੇ ਜਾਣਾ ਲੋਕੀ ਪਛਾਣ ਲੈਂਦੇ ਨੇ।
ਤੇ ਫਿਰ ਉਹ ਹੁੰਦਾ ਵੀ ਬਹੁਤ ਲੋਕ ਕਹਿੰਦੇ ਵੀ ਫੋਟੋ ਖਿਚਾਓ, ਸੈਲਫੀ ਕਰਾਓ।
ਹਾਂ, ਉਹ ਤਾਂ ਕਰਾਵੀਦਾ, ਕਰਾਉਂਦੇ ਨੇ ਲੋਕੀ, ਬਸ ਫੋਟੋ ਸੈਲਫੀ ਨਾਲ ਮਤਲਬ ਹੈ, ਸਾਡੇ ਨਾਲ ਤਾਂ ਕੋਈ ਕਿਸੇ ਨੂੰ ਮਤਲਬ ਹੀ ਨਹੀਂ ਹੈਗਾ।
ਹੁਣ ਹੈ ਨਹੀਂ ਹੈ। ਤੇ ਉਦੋਂ ਜਿਹੜੀ ਜ਼ਿੰਦਗੀ ਸੀਗੀ ਬੜੀ ਹੈ ਨਾ ਤੁਹਾਡੀ ਮੁਸ਼ਕਲ ਚ ਗੁਜ਼ਰ ਰਹੀ ਸੀ, ਸਰੀਰਕ ਤੌਰ ਤੇ ਵੀ ਤੁਸੀਂ ਹੈ ਨਾ ਸੈੱਟ ਨਹੀਂ ਸੀ ਹੈ ਨਾ।
ਹਾਂਜੀ।
ਹੁਣ ਕਿਵੇਂ ਆ?
ਹੈਗੀ ਤਾਂ ਵੀਰੇ ਉਵੇਂ ਹੀ ਏ, ਪਰ ਉਹ ਸਗੋਂ ਜਿਹੜੀ ਪਹਿਲਾਂ ਵਾਲੀ ਹੈਗੀ ਸੀ ਨਾ, ਉਹ ਸ਼ਾਇਦ ਵਧੀਆ ਹੈਗੀ ਸੀ।
ਅੱਛਾ।
ਕਿਉਂਕਿ ਉਹਦੇ ਵਿੱਚ ਕਿਸੇ ਦੀਆਂ ਗੱਲਾਂ ਨਹੀਂ ਸੁਣਨੀਆਂ ਪੈਂਦੀਆਂ ਸੀ। ਹੁਣ ਸਾਨੂੰ ਬਹੁਤ ਕੁਝ ਸੁਣਨਾ ਪੈਂਦਾ ਹੈ।
ਹੁਣ ਕੀ ਕੀ ਗੱਲਾਂ ਸੁਣਨੀਆਂ ਪੈਂਦੀਆਂ?
ਹੁਣ ਵੀ ਲੋਕ ਕਮੈਂਟਾਂ ਦੇ ਵਿੱਚ ਸਾਡੀ ਮਾਂ ਭੈਣ ਇੱਕ ਕਰ ਜਾਂਦੇ ਨੇ। ਹਾਂ।
ਤੇ ਤੁਸੀਂ ਕਿਹੜਾ ਘੱਟ ਕਰਦੇ ਹੋ?
ਮੈਂ ਹੁਣ ਕੀ ਵੀਰੇ, ਜਿਹੋ ਜਿਹੀ ਖੂਹ ਚ ਆਵਾਜ਼ ਮਾਰਾਂਗੇ, ਅੱਗੋਂ ਉਹੋ ਜਿਹੀ ਆਉਂਦੀ, ਡਬਲ ਆਉਂਦੀ ਏ।
ਹਾਂ, ਇਹ ਤਾਂ ਹੈ।
ਵੀ ਮੈਂ ਹੁਣ ਕਿੰਨਾ ਕੁ ਬਰਦਾਸ਼ਤ ਕਰਾਂ? ਬਾਕੀ ਜਿਹੜੇ ਮੈਂ ਤਾਂ ਭਾਸ਼ਾ ਹੀ ਆਪਣੀ ਅਲੱਗ ਹੈਗੀ ਏ। ਇਹ ਮੇਰੀ ਦਾਦੀ ਨੇ ਪਾਕਿਸਤਾਨ ਚੋਂ ਲਿਆਂਦਾ ਸੀ ਟਰੰਕ, ਉਹ ਸੀ ਉਹੀ ਉਸ ਕੱਢਦੀ ਹੁੰਦੀ ਆ। ਉਹ ਵਾਲੀ ਤਾਂ ਮੈਂ ਕਦੇ ਕੱਢੀ ਹੀ ਨਹੀਂ ਜਿਹੜੇ ਲੋਕੀ ਇਸਤੇਮਾਲ ਕਰਦੇ ਨੇ। ਬਸ ਜਿਵੇਂ ਤਿਵੇਂ ਦਿਨ ਲੰਘੀ ਜਾਂਦੇ ਨੇ।
ਤੇ ਇੰਨੀ ਮਸ਼ਹੂਰੀ ਦਾ ਕੋਈ ਵੀ ਫਾਇਦਾ ਨਹੀਂ ਹੋਇਆ?
ਨਾ ਭਰਾਵਾ, 1% ਦਾ ਵੀ ਨਹੀਂ ਫਾਇਦਾ ਹੋਇਆ। ਕੋਈ ਫਾਇਦਾ ਨਹੀਂ ਮੈਨੂੰ ਤਾਂ ਇਸ ਚੀਜ਼ ਦਾ। ਮੇਰਾ ਤਾਂ ਵੀ ਜਿਵੇਂ ਕਹਿੰਦੇ ਨੇ ਲੋਕੀ ਵੀ ਮੈਨੂੰ ਇਹੋ ਕਹਿੰਦੇ ਨੇ ਵੀ ਤੇਰਾ ਨੁਕਸਾਨ ਹੀ ਹੋਣਾ।
ਨੁਕਸਾਨ ਹੋਣਾ?
ਹਾਂ, ਵੀ ਤੇਰੇ ਬੱਚਿਆਂ ਤੇ ਅਸਰ ਪਵੇਗਾ, ਤੇਰੇ ਬੱਚਿਆਂ ਨੂੰ ਲੋਕੀ ਕਹੇਗਾ ਤੇਰੀ ਮੰਮੀ ਨੂੰ ਗੰਦੇ ਕਮੈਂਟ ਆਉਂਦੇ ਨੇ। ਹੁਣ ਵੀਰੇ ਸਾਰਿਆਂ ਨੂੰ ਤਾਂ ਅਸੀਂ ਖੁਸ਼ ਨਹੀਂ ਕਰ ਸਕਦੇ ਨਾ। ਹੁਣ ਜਿਹੜੇ ਲੋਕ ਗਲਤ ਕਮੈਂਟ ਕਰਦੇ ਨੇ, ਇਹਦੇ ਚ ਸਾਡੀ ਤਾਂ ਕੋਈ ਗਲਤੀ ਨਹੀਂ ਗੀ। ਮੈਂ ਜ਼ਿਆਦਾ ਤਾਂ ਡਿਲੀਟ ਕਰ ਦਿੰਦੀ ਹੁੰਦੀ ਹਾਂ, ਜੇ ਕੋਈ ਗੁੱਸਾ ਚੜ੍ਹ ਜਾਵੇ ਤਾਂ ਕਈ ਵਾਰ ਉੱਤੇ ਲਾ ਕੇ ਬਣਾ ਦਿੰਦੀ ਹੁੰਦੀ ਹਾਂ ਕਮੈਂਟ। ਪਹਿਲੀ ਗੱਲ ਹੁਣ ਉਹ ਵੀ ਛੱਡ ਦਿੱਤੇ ਮੈਂ, ਡਿਲੀਟ ਹੀ ਕਰ ਦੇਵੀਦਾ।
ਹੁਣ ਸਹਿਣ ਸ਼ਕਤੀ ਆ ਗਈ ਹੈ।
ਹਾਂ।
ਪਹਿਲਾਂ ਤਾਂ ਬਹੁਤ ਰੀਲ ਬਣਾਉਂਦੇ ਰਹੇ ਤੁਸੀਂ, ਜਿਵੇਂ ਜਿਵੇਂ ਨਵੀਂ ਨਵੀਂ ਮਸ਼ਹੂਰੀ ਹੋਈ ਸੀ ਉਸ ਤੋਂ ਬਾਅਦ ਤਾਂ ਬਹੁਤ ਹੈ ਨਾ।
ਪਹਿਲਾਂ ਤਾਂ ਭਰਾ, ਹਾਂ, ਉਦੋਂ ਇਹਨਾਂ ਚੀਜ਼ਾਂ ਦਾ ਨਾ ਮੈਨੂੰ ਪਤਾ ਨਹੀਂ ਹੈਗਾ ਸੀ ਵੀ ਕੀ ਤੋਂ ਕੀ ਹੋ ਜਾਣਾ। ਹੁਣ ਸਾਰਾ ਪਤਾ ਵੀ ਸਾਨੂੰ ਕੌਣ ਕੌਣ ਵੇਖਦਾ ਹੈ, ਸਾਡੇ ਰਿਸ਼ਤੇਦਾਰ ਵੀ ਵੇਖਦੇ ਨੇ। 99% ਸਾਡੇ ਰਿਸ਼ਤੇਦਾਰਾਂ ਨਾਲ ਸਾਡੀ ਬਣਦੀ ਨਹੀਂ, ਪਰ ਉਹ ਮੇਰੀ ਵੀਡੀਓ ਜ਼ਰੂਰ ਵੇਖਦੇ ਨੇ।
ਹਾਂ, ਤਾਂ ਕਰਕੇ ਫਿਰ ਮੈਂ ਥੋੜੀ ਜਿਹੀ, ਸਾਰੇ ਕਹਿੰਦੇ ਨੇ ਵੀ ਅੱਗੇ ਵਾਲੀ ਗੱਲ ਨਹੀਂ ਰਹੀ ਤੇਰੇ ਵਿੱਚ।
ਅੱਛਾ।
ਅਸਲ ਵਿੱਚ ਹੈਗੀ ਤਾਂ ਮੈਂ ਐਵੇਂ ਹੀ ਆ, ਪਰ ਉਹ ਥੋੜਾ ਜਿਹਾ ਗੁੱਸਾ ਵਿਖਾਵਣ ਕਰਕੇ।
ਹੁਣ ਲੋਕ ਤੁਹਾਡਾ ਗੁੱਸਾ ਪਸੰਦ ਕਰਨ ਲੱਗ ਗਏ ਹੈ।
ਹਾਂ, ਹੁਣ ਲੋਕਾਂ ਨੂੰ ਗੁੱਸਾ ਪਸੰਦ ਹੈ, ਮੈਂ ਨਹੀਂ ਪਸੰਦ।
ਨਹੀਂ, ਗੁੱਸੇ ਤਾਂ ਵੈਸੇ ਤਾਂ ਲੋਕਾਂ ਨੇ ਕੀਤਾ ਸੀ, ਤੁਸੀਂ ਤਾਂ ਨਹੀਂ ਹੋਏ ਸੀ?
ਨਹੀਂ ਨਹੀਂ, ਮੈਨੂੰ ਗੁੱਸਾ ਆਇਆ ਸੀ। ਜਦੋਂ ਮੈਨੂੰ ਕਿਸੇ ਨੇ ਕੋਈ ਪਹਿਲਾਂ ਪਹਿਲਾਂ ਕੁਝ ਕਹਿੰਦਾ ਸੀ ਨਾ, ਉਦੋਂ ਮੈਨੂੰ ਗੁੱਸਾ ਆਉਂਦਾ ਵੀ ਹੁੰਦਾ ਸੀ, ਪਰ ਹੁਣ ਨਹੀਂ ਆਉਂਦਾ। ਕੰਜਾਂ ਨੂੰ ਹੱਸ ਕੇ ਜਵਾਬ ਦੇ ਦਿੰਦਾ ਤੇ ਕੰਜਾਂ ਦੇ ਮੇਰੇ ਕਮੈਂਟ ਹੀ ਖਾ ਜਾਂਦੀ ਹੁੰਦੀ ਆ, ਮੈਂ ਸੱਜੇ ਹੀ ਮੂੰਹ 'ਚ ਲੈਂਦੀ ਹੁੰਦੀ ਆ।
ਤੁਸੀਂ ਤਾਂ ਇੰਨੇ ਕੁ ਇਮੋਸ਼ਨਲ ਹੋ ਨਾ ਭੈਣ ਦੀ, ਹੁਣੇ ਇੱਕ ਜਿਹੜੀ interview ਕਰ ਰਹੇ ਸੀ ਉਹ ਵੇਖ ਕੇ ਵੀ ਰੋਣ ਲੱਗ ਗਏ, ਸੁਣ ਕੇ ਰੋਣ ਲੱਗ ਗਏ ਸੀ ਨਾ।
ਹਾਂ ਵੀਰੇ, ਉਹਦੇ ਸਾਹਮਣੇ ਮੈਨੂੰ ਆਪਦਾ ਦੁੱਖ ਛੋਟਾ ਜਿਹਾ ਲੱਗਣ ਲੱਗ ਪਿਆ ਸੀ, ਕਿਉਂਕਿ ਘਰ ਵਿੱਚ ਗਰੀਬੀ ਹੋਵੇ ਚੱਲ ਜਾਂਦਾ ਹੈ। ਘਰ ਵਾਲੇ ਦੀ ਬੇਵਫਾਈ ਬਰਦਾਸ਼ਤ ਨਹੀਂ ਹੁੰਦੀ, ਕੋਈ ਮਰਜ਼ੀ ਜਨਾਨੀ ਹੈਗੀ ਹੈ। ਉਹਦੇ ਸਾਹਮਣੇ ਮੈਨੂੰ ਆਪਦਾ ਦੁੱਖ ਛੋਟਾ ਲੱਗਣ ਲੱਗ ਗਿਆ ਕਿ ਮੇਰਾ ਘਰ ਨਹੀਂ ਹੈਗਾ, ਮੇਰਾ ਘਰ ਨਹੀਂ ਹੈਗਾ, ਕੋਈ ਗੱਲ ਨਹੀਂ। ਪਰ ਮੇਰੇ ਮਾਂ ਪਿਓ ਦਾ ਬੜਾ ਬੜਾ ਧੰਨਵਾਦ ਹੈ ਜਿਨ੍ਹਾਂ ਨੇ ਮੈਨੂੰ ਮੇਰੇ ਲਾਇਕ ਘਰ ਵਾਲਾ ਲੱਭ ਕੇ ਦਿੱਤਾ। ਨਹੀਂ ਤਾਂ ਜੇ ਉਹ ਨਾ ਹੁੰਦੇ ਤਾਂ ਸ਼ਾਇਦ ਗਲਤੀ ਹੋ ਵੀ ਜਾਂਦੀ, ਆਪਦੀ ਜ਼ਿੰਦਗੀ ਨਰਕ ਬਣਾ ਵੀ ਲੈਂਦੀ ਮੈਂ। ਪਰ ਮੈਂ ਬਹੁਤ ਖੁਸ਼ ਹਾਂ, ਮੈਨੂੰ ਵਾਹਿਗੁਰੂ ਨੇ ਸੱਚੀ ਬਹੁਤ ਕੁਝ ਦਿੱਤਾ।
ਤੇ ਹੁਣ ਆਪਦੇ ਪਰ ਘਰ ਵਾਲੇ ਦੀ ਪੂਰੀ ਇੱਜ਼ਤ ਕਰਦੇ ਹੋ ਤੁਸੀਂ?
ਹਾਂਜੀ, ਆਪਾਂ ਪੂਰੀ ਰਿਸਪੈਕਟ ਕਰੀਦੀ ਹੈ।
ਸੇਵਾ ਪਾਣੀ?
ਸੇਵਾ ਪਾਣੀ ਫੁੱਲ।
ਸੇਵਾ ਪਾਣੀ ਦੂਜਾ ਤਾਂ ਨਹੀਂ ਕਰ ਦਿੰਦੇ?
ਉਹ ਕਈ ਵਾਰੀ ਭਾਂਡੇ ਭੁੰਡੇ ਲੇਟ ਹੋ ਜਾਂਦੇ,
ਉਹ ਵੀ ਕਰ ਦਿੰਦੇ ਆ।
ਹਾਂਜੀ।
ਫਿਰ ਤਾਂ ਵੀ ਤੁਹਾਡਾ
ਫਿਰ ਉਹ ਚੱਲਦਾ ਰਹਿੰਦਾ ਹੈ ਹੁਣ ਨਾ, ਆਪਾਂ ਇੱਕ ਘਰ ਵਿੱਚ ਰਹਿੰਦੇ ਆ ਜੀ, ਚੁੱਪਚਾਪ ਜੀ ਤਾਂ ਨਹੀਂ ਚੰਗੀ ਲੱਗਦੀ।
ਹਾਂ।
ਚੱਲਦਾ ਰਹਿੰਦਾ ਹੈ ਉਹ ਚ।
ਖੜਕਾ ਦੜਕਾ ਹੁੰਦਾ ਰਹਿਣਾ ਚਾਹੀਦਾ।
ਹਾਂ, ਖੜਕਾ ਦੜਕਾ ਰਹਿਣਾ ਚਾਹੀਦਾ ਵੀ ਹੈ।
ਫਿਰ ਤਾਂ ਬਈ ਨਾ ਬਹੁਤ ਹੈ ਨਾ, ਚਲੋ ਤੁਸੀਂ ਤਾਂ ਜਿਹੜੇ ਵੀਡੀਓ ਦੇਖ ਰਹੇ ਆ ਉਹਨਾਂ ਨੂੰ ਤਾਂ ਨਹੀਂ ਬਾਈ ਦੇਖ ਰਿਹਾ, ਪਰ ਮੈਂ ਬਾਈ ਜੀ ਸਲੂਟ ਹੈ ਜੀ ਤੁਹਾਨੂੰ। ਖੜਕਾ ਦੜਕਾ ਕਰਾ ਕੇ ਵੀ ਬਾਈ ਵੀ ਵਧੀਆ ਹੈ। ਨਹੀਂ ਬਾਈ ਦਾ ਤਾਂ ਮੈਂ ਸਗੋਂ ਇਹ ਕਹਿਣਾ ਕਿ ਬਾਈ ਨੇ ਜਿੰਨੀ ਕੁ ਭੈਣ ਤੇ ਵਿਸ਼ਵਾਸ ਕੀਤਾ ਹੈ, ਭੈਣ ਨੂੰ ਆਪਣੀ ਜ਼ਿੰਦਗੀ ਜੀਣ ਦਾ ਬਾਈ ਜੀ ਦੱਸ ਰਹੇ ਸੀਗੇ ਕਿ ਮੈਂ ਜਿੰਨਾ ਕੁ ਮੈਂ ਹੱਕਦਾਰ ਹਾਂ ਆਪਣੀ ਖੁੱਲ੍ਹ ਕੇ ਜ਼ਿੰਦਗੀ ਜੀਣ ਦਾ, ਓਨਾ ਹੀ ਇਹ ਭੈਣ ਵੀ ਹੈ।
ਵਧੀਆ।
ਇਸ ਲਈ ਇਹੋ ਜਿਹੀ ਸਾਰੇ ਬੰਦਿਆਂ ਦੀ ਸੋਚ ਹੋ ਜੇ ਤਾਂ ਬਹੁਤ ਮੈਨੂੰ ਲੱਗਦਾ ਦੁਨੀਆ ਤੇ ਪਤੀ ਪਤਨੀ ਦੀਆਂ ਲੜਾਈਆਂ ਖਤਮ ਹੋ ਜਾਣਗੀਆਂ।
ਹਾਂਜੀ ਵੀਰ ਜੀ, ਮਾਲਕ ਕਰੇ ਕਿ ਘਰ ਘਰ ਇਹ ਵੀ ਹੋਵੇ, ਮਾਲਕ ਸਾਰਿਆਂ ਨੂੰ ਐਵੇਂ ਸੁੱਖ ਦੇਵੇ। ਪਰ ਹੁਣ ਜਿਨ੍ਹਾਂ ਦੀ ਬੁੱਧੀ ਭ੍ਰਸ਼ਟ ਹੋਈ ਪਈ ਹੋਈ ਪਈ ਏ, ਉਹਨਾਂ ਨੂੰ ਕੌਣ ਸਮਝਾਵੇ? ਵੀ ਬੱਚੇ ਜਦੋਂ ਬੱਚੇ ਹੋ ਜਾਂਦੇ ਨੇ ਨਾ ਆਪਣੇ, ਫਿਰ ਆਪਣੇ ਬੱਚਿਆਂ ਦਾ ਟਾਈਮ ਆ ਜਾਂਦਾ, ਆਪਣਾ ਤਾਂ ਚਲਾ ਜਾਂਦਾ।
ਇਹ ਚੀਜ਼ਾਂ ਲੋਕੀ ਨੋਟਿਸ ਨਹੀਂ ਕਰਦੇ, ਇਹਨਾਂ ਚੀਜ਼ਾਂ ਨੂੰ ਕੋਈ ਦੇਖਦਾ ਨਹੀਂ ਵੈਸੇ। ਇਹ ਵੀ ਕਿਸਮਤ ਦੀਆਂ ਗੱਲਾਂ ਨੇ, ਕਿਸਮਤ ਨਾਲ ਹੀ ਚੰਗਾ ਘਰ ਵਾਲਾ ਮਿਲਦਾ ਹੀ। ਹੱਸੀ ਤਾਂ ਜਾਂਦੀ ਆ ਵੀ ਮੇਰੇ ਮਾਂ ਪਿਓ ਦੀ ਸਾਰੀਆਂ ਮਿਹਰਬਾਨੀ ਹੈਗੀਆਂ ਨੇ।
ਨਹੀਂ, ਤੁਸੀਂ ਤਾਂ ਫਿਰ
ਮੈਂ ਤੇ ਮਾਂ ਪਿਓ ਦਾ ਬੜਾ ਹੀ ਸ਼ੁਕਰਗੁਜ਼ਾਰ ਹਾਂ ਵੀ ਮੈਂ ਦੋ ਵੇਲੇ ਵੀ ਧੰਨਵਾਦ ਉਹਨਾਂ ਦਾ ਕਰਾਂ ਨਾ ਥੋੜਾ ਹੈ, ਜਿੰਨਾ ਮੇਰੇ ਮਾਂ ਪਿਓ ਨੇ ਮੇਰੇ ਵਾਸਤੇ ਕੀਤਾ ਕਿ ਮੈਨੂੰ ਮੇਰੇ ਲਾਇਕ ਹਸਬੈਂਡ ਲੱਭ ਕੇ ਦਿੱਤਾ। ਹਾਂ।
ਤੁਸੀਂ ਕਹਿੰਦੇ ਸੀ ਵੀ ਮਸ਼ਹੂਰੀ ਨਾਲ ਮੇਰੇ ਕੋਈ ਹਾਲਾਤ ਨਹੀਂ ਬਦਲੇ।
ਨਾ।
ਤੁਹਾਡੇ ਤਾਂ ਰੀਲਾਂ ਤੇ ਵੱਡੇ ਵੱਡੇ ਫਿਲਮੀ ਸਟਾਰ ਜਾਂ ਹਨਾ ਗੁਰਚੇਤ ਚਿੱਤਰਕਾਰ ਵਰਗੇ ਜਾਂ ਉਹਨਾਂ ਨੇ ਵੀ ਰੀਲਾਂ ਬਣਾਈਆਂ ਤੇ ਕੋਈ ਫਰਕ ਨਹੀਂ ਪਿਆ?
ਨਹੀਂ ਵੀਰੇ, ਉਹਨਾਂ ਨੇ ਰੀਲਾਂ ਬਣਾਈਆਂ ਹੋਈਆਂ ਨੇ, ਪਰ ਮੈਨੂੰ ਆਪਾਂ ਨੂੰ ਕਿਸੇ ਨੇ ਸਪੋਰਟ ਕੀਤਾ।
ਤੁਹਾਡੀ ਉਹ ਆਵਾਜ਼ ਵਰਤ ਲਈ ਬਸ, ਤੁਹਾਡੀ ਰੀਲ ਵਰਤ ਲਈ, ਹੈ ਨਾ?
ਹਾਂਜੀ ਹਾਂਜੀ।
ਉਹ ਕਦੇ ਉਹਨਾਂ ਵੱਲੋਂ ਕੋਈ ਆਫਰ ਉਫਰ ਨਹੀਂ ਆਈ, ਫਿਲਮ ਫਿਲਮ 'ਚ ਹੀ ਕੰਮ ਕਰ ਲਓ ਉਹਨਾਂ ਦੀ ਚ?
ਉਹ ਪਰ ਸਾਨੂੰ ਗਰੀਬਾਂ ਨੂੰ ਕੌਣ ਦਿੰਦਾ ਫਿਰ?
ਇਹ ਦੁਨੀਆ ਨੂੰ ਤਾਂ ਇਹ ਲੱਗਦਾ ਵੀ
ਇਹ ਦਿਲਜੀਤ ਦੋਸਾਂਝ ਦਾ ਹੀ ਚਿਹਰਾ ਹੈਗਾ ਏ, ਜਿਹਨੇ ਉਹ ਭਾਬੀ ਚੁੰਮੇ ਵਾਲੀ ਨੂੰ ਲੈ ਗਿਆ ਆਪਦੀ ਫਿਲਮ 'ਚ।
ਧੂਤੇ ਨੂੰ ਵੀ ਲਿਆ। ਉਹ ਧੂਤਾ ਵੀ, ਧੂਤਾ ਉਹ ਮੁੰਡਾ ਇੱਕ ਹੋਰ, ਉਹ ਵੀ ਵਾਹਵਾ ਸੋਸ਼ਲ ਮੀਡੀਆ ਤੇ ਹੀ ਸੀਗਾ, ਉਹਨੂੰ ਵੀ ਲਿਆ ਉਹਨੇ, ਭੱਬੀ ਨੂੰ ਵੀ ਲਿਆ, ਚੁੰਮੇ ਵਾਲੀ ਨੂੰ ਵੀ।
ਮੈਨੂੰ ਕਿਤੇ ਲਿਆ? ਹਾਂ। ਤਤੂਰਾ ਤਤੂਰਾ।
ਧੂਤਾ।
ਤੂਤੋ ਦੀ ਤਤੂਰੋ ਫਿਲਮ।
ਉਹ ਨਹੀਂ, ਉਹ ਫਿਲਮ ਚ ਉਹ ਜਿਹੜਾ ਪੁਲਿਸ ਵਾਲਾ ਬਣਿਆ ਇੱਕ ਛੋਟਾ ਜਿਹਾ ਹੌਲਦਾਰ।
ਮੈਨੂੰ ਕਿਸੇ ਨੇ ਕਮੈਂਟ ਕੀਤਾ ਏ, ਕਹਿੰਦਾ ਤੂੰ ਤੋਂ ਦੀ ਤਤੂਰੋ ਫਿਲਮ ਵਿੱਚ ਤੂੰ ਐਕਟਿੰਗ ਕਰਨੀ ਏ ਕਿ? ਮੈਂ ਮਜ਼ਾਕ ਹੀ ਸਮਝ ਲਿਆ। ਮੈਂ ਕਹੀ ਕਿ ਇਹੋ ਜਿਹਾ ਮਜ਼ਾਕ ਹੈਗਾ। ਬਸ ਫੀਲਿੰਗ ਤਾਂ ਮੈਂ ਪੂਰੀ ਲਈ ਵੀ ਐਕਟਿੰਗ ਕਰਾਂਗੀ। ਫਿਰ ਮੈਂ ਆਖਿਆ ਵੀ ਇੱਕ ਤੋਂ ਦੂਜਾ ਕਮੈਂਟ ਹੀ ਨਹੀਂ ਮੈਨੂੰ ਆਇਆ ਇਹੋ ਜਿਹਾ ਕੋਈ। ਮੈਂ ਕਿਹਾ ਸ਼ਾਇਦ ਉਹਨਾਂ ਨੇ ਮਜ਼ਾਕ ਕੀਤਾ ਹੋਵੇ। ਤੇ ਲੋਕੀ ਮੈਨੂੰ ਮਜ਼ਾਕ ਹੀ ਫਿਰ ਕੱਢੀਆਂ ਵਧੀਆ ਕਰਦੇ ਨੇ।
ਨਹੀਂ, ਜੇ ਮੌਕਾ ਮਿਲੇ ਤਾਂ ਕਰੋ।
ਹਾਂ, ਮੌਕਾ ਮਿਲ ਗਿਆ ਤਾਂ ਮੈਂ ਕੁਝ ਨਹੀਂ ਛੱਡਣਾ।
ਮੌਕਾ ਮਿਲੇ ਤਾਂ ਕਰੋਗੇ? ਇੰਨਾ ਮਸ਼ਹੂਰ ਹੋਣ ਦਾ ਵੀ ਫਿਰ ਕੀ ਫਾਇਦਾ ਹੋਇਆ?
ਫਾਇਦਾ ਤਾਂ ਵੀਰੇ ਕੁਝ ਵੀ ਨਹੀਂ ਹੋਇਆ। ਸਾਰੇ ਐਵੇਂ ਕਹਿੰਦੇ ਨੇ ਵੀ ਤੁਸੀਂ ਕੁਝ ਕਮਾਇਆ।
ਨਹੀਂ, ਦੁਨੀਆ ਨੂੰ ਤਾਂ ਇਹ ਲੱਗਦਾ ਨਾ ਵੀ ਪਤਾ ਨਹੀਂ ਕਿੰਨੇ ਕੁ ਪੈਸੇ ਆਉਂਦੇ ਹੋਣੇ ਆ, ਪਤਾ ਨਹੀਂ ਕਿੰਨਾ ਕੁ ਇਹਨਾਂ ਨੂੰ ਬੱਲੇ ਬੱਲੇ ਇਹਨਾਂ ਦੀ।
ਨਹੀਂ ਵੀਰੇ, ਦੁੱਖੀ ਵੀ ਕੋਈ ਨਹੀਂ ਮਿਲੀ ਅਜੇ ਤੱਕ।
ਅੱਛਾ,
ਕੋਈ ਮਿਨਕ ਮਿਨ ਹੋਈ ਕੋਈ ਨਹੀਂ।
ਪੇਡ ਪ੍ਰਮੋਸ਼ਨ ਵੀ ਨਹੀਂ ਮਿਲੀਆਂ?
ਪੇਡ ਪ੍ਰਮੋਸ਼ਨ ਤਾਂ ਕੋਈ ਨਹੀਂ ਆਈ ਵੀਰੇ।
ਅੱਛਾ, ਕਿਸੇ ਨੇ ਨਹੀਂ ਕੀਤੀ?
ਨਾ।
ਇਹ ਤਾਂ ਕਮਾਲ ਦੀ ਗੱਲ ਹੋ ਗਈ ਵੀ ਇੰਨੀ ਮਸ਼ਹੂਰ ਹਸਤੀ ਨੂੰ ਵੀ ਕੋਈ ਇਨਕਮ ਨਹੀਂ।
ਨਾ ਨਾ, ਕੋਈ ਇਨਕਮ ਨਹੀਂ, ਨਹੀਂ ਨਹੀਂ।
ਇਹ ਤਾਂ ਨਹੀਂ ਵੀ ਝੂਠ ਤਾਂ ਨਹੀਂ ਬੋਲੀ ਜਾਂਦੇ ਕਦੇ?
ਨਹੀਂ ਵੀਰੇ, ਸਹੀ ਗੱਲ ਹੈ। ਹਾਸੇ ਵਾਲੀ ਗੱਲ ਨਹੀਂ ਕਿ 1 ਰੁਪਈਆ ਨਹੀਂ ਆਪਾਂ ਇੰਸਟਾਗ੍ਰਾਮ ਤੋਂ ਕਮਾ ਕੇ ਵੇਖਿਆ। ਸੋਸ਼ਲ ਮੀਡੀਆ ਤੋਂ ਕੁਝ ਵੀ ਨਹੀਂ ਕਮਾਇਆ ਮੈਂ।
ਤੇ YouTube ਤੇ ਹੈਗਾ ਚੈਨਲ?
YouTube ਤੇ ਹੈਗਾ ਇਹ ਚੈਨਲ।
ਤੁਸੀਂ ਹੁਣ ਇੱਕ ਦਿਨ Facebook ਤੇ ਪਾਈ ਸੀ ਵੀ ਹੁਣ ਇੱਥੇ ਵੀ ਪ੍ਰਸ਼ਾਦ ਵੰਡਿਆ ਕਰਾਂਗੇ।
ਹਾਂ ਹਾਂ, ਪਾਈ ਸੀ।
ਵੰਡ ਦਿੰਦੇ ਹੋ?
ਹਾਂ, ਉੱਥੇ ਮੈਂ ਵੀਡੀਓ ਪਾਈ ਸੀ, ਮੈਂ ਕਿਹਾ ਚੱਲ ਉਧਰ ਮੇਰੇ ਭਰਾਵਾ ਕਿਹੜੇ ਆਇਆ ਤਾਂ ਕੋਈ ਨਹੀਂ। ਹਾਂ, ਕੋਈ ਨਹੀਂ।
ਨਹੀਂ, ਪ੍ਰਸ਼ਾਦ ਲੈਣ ਵਾਲੇ ਆਏ ਨਹੀਂ? ਇੱਥੇ ਇੰਸਟਾਗ੍ਰਾਮ ਤੇ ਜ਼ਿਆਦਾ ਹੁੰਦਾ।
ਉੱਥੇ ਤਾਂ ਇੱਥੇ ਤਾਂ ਖੀਰੇ ਤੋਰੀਏ ਹੀ ਹੈਗੇ ਨੇ, ਉਧਰ ਤਾਂ ਇਹ ਮੂੰਹ ਜਿਹੇ ਹੀ ਬੜੇ ਗੰਦੇ ਹੈਗੇ ਨੇ, ਬੁੜੀਆਂ ਦਾ ਵੇਖ ਕੇ ਦਿਮਾਗ ਖਰਾਬ ਹੋ ਜਾਂਦਾ ਹੈ।
ਅੱਛਾ।
ਹਾਂ, ਜਿਨ੍ਹਾਂ ਨੂੰ ਉਧਰ ਬਹੁਤ ਫੇਸਬੁੱਕ ਪੇਜ ਹੈਗਾ ਨਾ ਜਿਹੜਾ, ਉਹ ਉੱਥੇ ਬੜਾ ਲੋਕੀ ਜਲੀਲ ਕਰਦੇ ਨੇ ਰੱਜ ਕੇ।
ਅੱਛਾ।
ਇਹ ਤਾਂ ਕੁਛ ਵੀ ਨਹੀਂ।
ਅੱਛਾ, ਉਧਰ ਜ਼ਿਆਦਾ ਹੁੰਦਾ ਹੈ?
ਉਧਰ ਜ਼ਿਆਦਾ ਹੈ। ਕਈ ਬੁੜੀਆਂ ਜਿਹੜੀਆਂ ਫੇਮਸ ਹੈਗੀਆਂ ਨੇ ਵਿਚਾਰੀਆਂ, ਉਹ ਦੱਸਦੀਆਂ ਨੇ। ਉਹ ਕਹਿੰਦੀਆਂ ਨੇ ਫੋਟੋ ਹੀ ਮਰ ਜਾਣ, ਛਾਪ ਜਾਂਦੇ ਨੇ।
ਅੱਛਾ।
ਹਾਂ। ਅੰਨ੍ਹਾ ਬੰਦਾ ਵੀ ਵੇਖ ਲੈਂਦੇ। ਕੋਈ ਭਰਾਵਾ ਇਨਕਮ ਨਹੀਂ ਹੋਈ ਨਾ ਕੋਈ ਕਿਸੇ ਨੇ ਫਿਲਮ ਵਿੱਚ ਸ਼ੂਟਿੰਗ ਸ਼ਾਟਿੰਗ ਪਰ ਕਿਹਾ। ਚਲੋ ਮਾਲਕ ਨੇ ਫਿਰ ਵੀ ਜਿੱਥੇ ਰੱਖਾ ਖੁਸ਼ ਹੈ। ਠੀਕ ਹੈ ਨਾ ਵੀਰੇ?
ਅੱਜ ਤੁਸੀਂ ਥੋੜੇ ਜਿਹੇ ਢਿੱਲੇ ਜਿਹੇ ਲੱਗਦੇ ਹੋ ਵੀ ਅੱਜ ਨਾ ਗੱਲ ਉਨੀ ਜਿਵੇਂ ਪਹਿਲਾਂ ਵਾਲੀਆਂ ਕੀਤੀਆਂ ਸੀ ਉਵੇਂ ਨਹੀਂ ਕੀਤੀ, ਜਾਂ ਜਿਵੇਂ ਰੀਲਾਂ 'ਚ ਕਰਦੇ ਹੋ।
ਹਾਂ ਵੀਰੇ, ਤਬੀਅਤ ਠੀਕ ਨਹੀਂ ਗੀ ਤਾਂ ਕਰਕੇ।
ਅੱਛਾ।
ਹਾਂ। ਠੰਡ ਵਿੱਚ ਤੁਸੀਂ interview ਲੈਣ ਆਏ ਗਏ ਜੇ। ਬੰਦੇ ਦੀ ਪਹਿਲਾਂ ਤਬੀਅਤ ਪੁੱਛ ਲਿਆ ਕਰੋ।
ਤਬੀਅਤ, ਕੱਲ ਮੈਨੂੰ ਆਪ ਨੂੰ ਵੀ ਬੁਖਾਰ ਚੜਿਆ ਸੀ।
ਹਾਂ।
ਕੰਮ ਤਾਂ
ਮੈਂ ਕੱਲ ਬੜੀ ਖੁਸ਼ ਹੋਈ, ਮੈਂ ਕਿਹਾ ਵਧੀਆ ਹੋ ਗਿਆ, ਕੋਈ ਨਹੀਂ ਆਏ, ਮੈਂ ਠੀਕ ਹੋ ਜਾਵਾਂ।
ਬੁਖਾਰ ਚੜ ਗਿਆ, ਚੰਗਾ ਹੋ ਗਿਆ।
ਮੈਂ ਕਿਹਾ ਚੱਲ ਮੈਂ ਠੀਕ ਹੋ ਜਾਵਾਂ ਤਾਂ ਕਰਕੇ।
ਨਹੀਂ ਚਲੋ, ਇਹ ਬੁਖਾਰ ਬਖੂਰ ਤਾਂ ਹੁਣ ਚੱਲਦੇ ਹੀ ਰਹਿੰਦੇ ਆ, ਕੰਮ ਤਾਂ ਕਰਨਾ ਹੀ ਪੈਂਦਾ।
ਹਾਂ, ਇਹ ਤਾਂ ਚੜੇ ਹੀ ਰਹਿੰਦੇ ਨੇ, ਲੋਕਾਂ ਦੇ ਕਮੈਂਟ ਪੜ੍ਹ ਕੇ ਵੀ ਝੜ ਜਾਂਦੇ ਨੇ। ਹਾਂ, ਉਤੋਂ ਫਿਰ ਠੰਡ ਦੇ ਹਿਸਾਬ ਨਾਲ ਠੰਡ ਵੀ ਬਹੁਤ ਹੈਗੀ ਹੈ ਨਾ।
ਚਲੋ ਅੱਜ ਤਾਂ ਧੁੱਪ ਨਿਕਲੇ ਨਾ।
ਕੱਲ ਵੀ ਨਿਕਲੀ ਸੀ।
ਤੇ ਜਦੋਂ ਫਿਰ ਬੁਖਾਰ ਚੜਾਉਣ ਵਾਲੇ ਕਮੈਂਟ ਆਉਂਦੇ ਆ ਜਾਂ ਫਿਰ ਕਈਆਂ ਦੇ ਬੁਖਾਰ, ਤੁਸੀਂ ਕਿਵੇਂ ਲਾਹੁੰਦੇ ਹੋ?
ਮੈਂ ਤਾਂ ਫਿਰ ਮਿੰਟਾਂ ਵਿੱਚ ਲਾਹ ਦਿੰਦੀ ਹੁੰਦੀ ਆ। ਜਦੋਂ ਇਹ ਕਰਦੀ ਹੁੰਦੀ ਆ ਨਾ, ਉਦੋਂ ਦੁੱਕੀ ਤਿੱਕੀ ਬਸ ਪਰਾਂ। ਮੈਂ ਕਹਿੰਦੀ ਆ, ਕੀ ਐਵੇਂ ਦੁਨੀਆ ਤੋਂ ਲੜ ਤੇ ਕੀ ਲੈ ਜਾਣਾ। ਲੋਕ ਜਿਹੜਾ ਕਿ ਮੈਂ ਪਿਆਰ ਨਾਲ ਲੋਕਾਂ ਨੂੰ ਵੀ ਮਤਲਬ ਕਿ ਬੋਲਦੀ ਆ, ਉਹਦੇ 'ਚ ਵੀ ਕੋਈ ਗੁੱਸਾ ਨਹੀਂ ਹੁੰਦਾ। ਤੇ ਉਹਨਾਂ ਚੀਜ਼ਾਂ ਨੂੰ ਲੋਕ ਦੂਜੇ ਪਾਸੇ ਲੈ ਕੇ ਚਲੇ ਗਏ ਨੇ। ਪਤਾ ਕੀ, ਹੁਣ ਪਹਿਲਾਂ ਵਾਲੀ ਗੱਲ ਨਹੀਂ ਰਹੀ। ਪਹਿਲਾਂ ਮੈਂ ਬੋਲਦੀ ਸੀ, ਵਾਧੂ ਬੋਲਦੀ ਸੀ। ਅਚਾਨਕ ਹੀ ਸਾਡੀ ਗੁੜੀਆ ਇੱਕ ਹੈਗੀ ਸੀ ਛੋਟੀ, ਮੇਰੇ ਦਿਓਰ ਦੀ ਕੁੜੀ, ਉਹਦੀ ਡੈਥ ਹੋ ਗਈ।
ਅੱਛਾ।
ਉੱਥੇ ਕਈ ਲੋਕਾਂ ਨੇ ਮੈਨੂੰ ਕਮੈਂਟ ਕੀਤੇ, ਤੂੰ ਲੋਕਾਂ ਨੂੰ ਗਾਲਾਂ ਕੱਢਦੀ ਏ, ਵਧੀਆ ਹੋ ਗਿਆ, ਰੱਬ ਨੇ ਤੇਰੇ ਨਾਲ ਚੰਗਾ ਕੀਤਾ।
ਅੱਛਾ।
ਉਹ ਕਮੈਂਟ ਮੈਂ ਲੋਕਾਂ ਦੇ ਦਿਲ ਤੇ ਲਾ ਲਿਆ। ਮੈਂ ਕਿਹਾ ਵੀ ਕੱਲ ਨੂੰ ਮੇਰੇ ਨਾਲ ਕੋਈ ਹੋਰ ਹਾਦਸਾ ਹੁੰਦਾ ਤੇ ਇਹਨਾਂ ਨੇ ਤਾਂ ਗੱਲ ਹੀ ਫੜ ਲੈਣੀ ਏ ਵੀ ਤੂੰ ਲੋਕਾਂ ਨਾਲ ਕਰਦੀ ਤੇ ਤੇਰੇ ਨਾਲ ਹੁੰਦੀਆਂ ਨੇ।
ਤੇ ਲੋਕਾਂ ਨਾਲ ਤੁਸੀਂ ਕਿਹੜਾ ਆਪ ਕਰਦੇ ਹੋ? ਜੇ ਲੋਕ ਗਲਤ ਕਰਦੇ ਆ ਤਾਂ ਫਿਰ ਉਹਨਾਂ ਨਾਲ ਤਾਂ ਕੁਝ ਨਹੀਂ ਹੁੰਦਾ, ਤੁਹਾਡੇ ਨਾਲ ਹੀ ਹੁੰਦਾ ਹੈ।
ਹਾਂ, ਵੀ ਮੇਰੇ ਕਹਿਣ ਦਾ ਮਤਲਬ ਵੀ ਉਹ ਤਾਂ ਰੱਬ ਦੀ ਦੇਣ ਹੈਗੀ ਏ, ਦੇ ਵੀ ਦਿੰਦਾ, ਖੋਹ ਵੀ ਲੈਂਦਾ, ਉਹਦੀ ਮਰਜ਼ੀ ਏ, ਉਹਨੂੰ ਚੰਗੀ ਹੋ ਲਾਏਗਾ ਸਾਡੀ ਗੁੱਡੀ। ਤੇ ਲੋਕਾਂ ਨੇ ਕਮੈਂਟ ਕੀਤੇ, ਲੈ ਵਧੀਆ ਹੋ ਗਿਆ ਜੋ ਹੋਇਆ, ਤੂੰ ਲੋਕਾਂ ਨੂੰ ਗਾਲਾਂ ਕੱਢਦੀ।
ਕਿਸੇ ਦੇ ਬੱਚੇ ਦੀ ਜਾਨ ਜਾਣੀ ਵਧੀਆ ਕਿਸ ਤਰੀਕੇ ਨਾਲ ਹੋ ਸਕਦਾ?
ਅੱਜ ਤੱਕ ਮੈਂ ਕਿਸੇ ਨੂੰ ਨਹੀਂ ਕਿਹਾ ਵੀ ਤੁਹਾਡੇ ਬੱਚੇ, ਕਦੇ ਇਹੋ ਜਿਹਾ ਲਫ਼ਜ਼ ਮੂੰਹ ਚੋਂ ਨਹੀਂ ਕੱਢਿਆ। ਮੈਂ ਪਿਆਰ ਨਾਲ ਹੀ ਕਹਿੰਦੀ ਰਹੀ। ਕਈ ਲੋਕ ਤਾਂ ਆਪੇ ਆਪਦਾ ਨਾਂ ਲੈ ਕੇ ਕਹਿੰਦੇ ਨੇ ਵੀ ਸਾਡੀ ਵੀਡੀਓ ਬਣਾ ਦੇ, ਸਾਡੀ ਕਲਾਸ ਲਾ ਕੇ ਵੀਡੀਓ ਬਣਾ। ਤੇ ਉਹ ਕਈ ਲੋਕ ਜਿਨ੍ਹਾਂ ਕੋਲੋਂ ਸਮਝਣ ਦੀ, ਨਕਲ ਮਾਰਨ ਵਾਸਤੇ ਵੀ ਅਕਲ ਦੀ ਬਦਲ ਲੋੜ ਹੋਵੇ ਨਹੀਂ ਚਾਹੀਦੀ। ਉਹ ਕੰਜਰ ਨੂੰ ਮੇਰੀ ਵੀਡੀਓ ਨਹੀਂ ਸਮਝ ਆਉਂਦੀ ਕਿਵੇਂ ਬਣੀ ਹੈ ਕਿਵੇਂ ਨਹੀਂ। ਜੋ ਹੈਗਾ ਲੋਕਾਂ ਨੂੰ ਸਮਝ ਨਹੀਂ ਆਉਂਦੀ, ਜੋ ਨਹੀਂ ਹੈਗਾ ਉਹ ਲੋਕੀ ਆਪੇ ਹੀ ਸਮਝੀ ਫਿਰਦੇ ਨੇ।
ਇਹ ਤਾਂ ਲੋਕਾਂ ਦੀ ਵੈਸੇ ਸਭ ਤੋਂ ਬੇਵਕੂਫੀ ਕਹੀ ਜਾਊਗੀ ਵੀ ਤੁਸੀਂ ਕੋਈ ਕਮੈਂਟ ਕਰਦੇ ਹੋ ਤਾਂ ਤੁਸੀਂ ਉਹਦੇ ਨਾਲ, ਜਾਂ ਕੋਈ ਤੁਸੀਂ ਸੋਸ਼ਲ ਮੀਡੀਆ ਤੇ ਆਪਦੀ ਕੋਈ ਗੱਲ ਰੱਖਦੇ ਹੋ ਤੇ ਉਹਦੇ ਨਾਲ ਤੁਹਾਡੇ ਪਰਿਵਾਰ ਨੂੰ ਕਿਵੇਂ ਨੁਕਸਾਨ ਹੋ ਸਕਦਾ ਹੈ।
ਹਾਂ,
ਤੇ ਤੁਸੀਂ ਰੱਬ ਹੋ ਗਏ ਫਿਰ ਤਾਂ।
ਤੇ ਹੋਰ ਰੱਬ ਨੇ
ਤੁਹਾਨੂੰ ਕਹਿਤਾ ਹੈ ਵੀ ਤੋ ਜੋ ਹੋ ਗਿਆ ਵੀ ਲੋਕ ਕਦੇ ਇਹ ਤਾਂ ਸੋ ਦੇਖਣ ਨਹੀਂ ਆਉਂਦੇ ਵੀ ਹਾਲਾਤ ਕੀ ਆ। ਤੁਹਾਡੀ ਮਦਦ ਕਰਦੀ ਹੈ ਕੁਛ?
ਹਾਲਾਤਾਂ ਹੁਣ ਕੌਣ ਵੇਂਹਦਾ ਅਗਲੇ।
ਪੁੱਛਦੇ ਨਹੀਂ।
ਮਦਦ ਕੀ, ਅੱਗੇ ਉਹ ਇੱਕ ਵੀਰੇ ਮੇਰੀ interview ਲੈ ਕੇ ਗਏ ਨੇ, ਉਦੋਂ ਵੀ ਮੈਂ ਉਹ ਉਹੀਓ ਸਦਮੇ ਜਿਹੇ ਵਿੱਚ ਹੈਗੀ ਸੀ, ਗੁੜੀਆ ਦੀ ਡੈਥ ਤੋਂ ਥੋੜੇ ਦਿਨ ਹੀ ਹੋਏ ਸੀ।
ਹੂੰ ਹੂੰ
ਤੇ ਉਹ ਮੈਨੂੰ ਕਹਿੰਦੇ ਨਾ, ਉੱਥੇ ਕਹਿੰਦੇ ਲੈ ਇਹਨੂੰ ਤਾਂ ਪੂਰਾ ਪਰਵਾਹ ਨਹੀਂ ਹੈਗੀ, ਇਹਨਾਂ ਦੇ ਥੋੜੇ ਦਿਨ ਪਹਿਲਾਂ ਬੇਬੀ ਦੀ ਡੈਥ ਹੋਈ ਆ।
ਹੂੰ
ਵੀ ਕਿਸੇ ਦੇ ਅੰਦਰ ਵੜ ਕੇ ਥੋੜੀ ਵੇਖਿਆ ਜਾਂਦਾ ਹੁੰਦਾ ਹੈ।
ਹੂੰ
ਵੀ ਕੋਈ ਵੀ ਨਹੀਂ ਇਹ ਕਹਿੰਦਾ ਵੀ ਸਾਡੇ ਘਰ ਦੇ ਪਰਿਵਾਰ ਦੇ ਮੈਂਬਰ ਨਾਲ ਇਹੋ ਜਿਹਾ ਕੁਝ ਹੋਵੇ ਜਾਂ ਸਾਨੂੰ ਛੱਡ ਕੇ ਚਲਾ ਜਾਵੇ।
ਹੂੰ
ਮੇਰੇ ਤਾਂ ਮੈਨੂੰ ਜਾਨਵਰ ਵੀ ਛੱਡ ਕੇ ਗਏ ਨੇ ਤੇ ਮੈਂ ਅੱਜ ਤੱਕ ਉਹਨਾਂ ਨੂੰ ਭੁੱਲੀ ਕੋਈ ਨਹੀਂ ਹਾਂ।
ਹੂੰ
ਤੇ ਵੀਰੇ ਲੋਕਾਂ ਨੂੰ ਸਮਝਾਉਣਾ ਸਾਡੇ ਵੱਸ ਦੀ ਗੱਲ ਨਹੀਂ ਹੈਗੀ। ਹਰੇਕ ਬੰਦੇ ਦਾ ਅਸੀਂ ਦਿਲ ਨਹੀਂ ਜਿੱਤ ਸਕਦੇ।
ਹੂੰ
ਜਿਵੇਂ ਉਹਨਾਂ ਦਾ ਦਿਲ ਕਰਦਾ ਹੈ। ਉੱਥੇ ਲੋਕੀ ਕਹਿੰਦੇ ਲੈ ਇੱਥੇ ਇੰਸਟਾਗ੍ਰਾਮ ਤੇ ਕੀ ਪਿਆ ਹੈ, ਕੰਮ ਕਰੋ।
ਹੂੰ
ਤੇ ਅਗਲਾ ਤਾਂ ਜਿਹੜਾ ਘਰ ਚਲਾਉਂਦਾ ਪਿਆ, ਅਗਲਾ ਵੀ ਕਿਰਾਏ ਤੇ ਰਹਿਣਾ ਸੌਖੀ ਗੱਲ ਨਹੀਂ ਹੈਗੀ, 3000 ਕਿਰਾਇਆ ਦੇਣਾ।
ਹੂੰ ਹੂੰ ਹੂੰ
ਤੇ ਉਹ ਕੰਮ ਤਾਂ ਕਰਦਾ ਹੀ ਹੁੰਦਾ ਹੋਣਾ ਏ।
ਹੂੰ। ਕੰਮ ਕਰਕੇ ਰੋਟੀ ਖਾਂਦਾ ਤੁਸੀਂ।
ਇੱਥੋਂ ਤੱਕ ਕਿ ਆਪਣਾ ਵੀਰੇ ਰਾਸ਼ਨ ਕਾਰਡ ਵੀ ਨਹੀਂ ਹੈਗਾ।
ਹੂੰ
ਹਾਂ, ਲੋਕਾਂ ਦੇ ਤਾਂ ਰਾਸ਼ਨ ਕਾਰਡ ਬਣੇ ਹੋਏ ਨਾ, ਇਸ ਗੱਲ ਦਾ ਮੈਨੂੰ ਸਾੜ ਹੈਗਾ, ਸਾਡਾ ਰਾਸ਼ਨ ਕਾਰਡ ਕੋਈ ਨਹੀਂ ਹੈਗਾ।
ਹੂੰ। ਨਹੀਂ, ਤੁਹਾਡੀ ਤੁਸੀਂ ਰੀਲ ਬਣਾ ਕੇ ਪਾ ਦਿਓ, ਆਪਾਂ ਮੁੱਖ ਮੰਤਰੀ ਤੱਕ ਪਹੁੰਚ ਜੂਗੀ, ਬਣ ਜੂਗਾ।
ਰਾਸ਼ਨ ਕਾਰਡ ਕੋਈ ਨਹੀਂ ਹੈਗਾ ਸਾਡਾ, ਤੇ ਅੱਜ ਤੱਕ ਕੋਈ ਵੀ ਸਰਕਾਰੀ ਸਹੂਲਤ ਨਹੀਂ ਮਿਲੀ।
ਮਾਨ ਸਾਹਿਬ ਨੂੰ ਬੇਨਤੀ ਕਰਦੇ ਨਾ, ਰੀਲ ਬਣਾ ਕੇ ਤੁਹਾਡੀ ਤਾਂ ਮਿੰਟੋ ਮਿੰਟ ਜਾਊਗੀ।
ਭਗਤ ਮਾਨ ਨੂੰ 20 ਵਾਰੀ ਕਿਹਾ ਵੀ ਸਾਡਾ ਰਾਸ਼ਨ ਕਾਰਡ ਬਣਾ ਦੇ ਮੋਇਆ,
ਅੱਛਾ। ਹੂੰ। ਸੁਣਦਾ ਨਹੀਂ ਹੈ,
ਸੁਣਦਾ ਨਹੀਂ। ਕੋਈ ਗੱਲ ਨਹੀਂ, ਜਦੋਂ ਭਗਤ ਮਾਨ ਹੱਥੇ ਲੱਗ ਗਿਆ ਫਿਰ ਉਧਰ ਵੇਖੀ ਜਾਵੇਗੀ।
ਪਹੁੰਚੇ ਨਹੀਂ।
ਉਹਨਾਂ ਚਿਰ ਹੀ ਹੈ ਜਿੰਨਾ ਚਿਰ ਤੂੰ ਮੇਰੇ ਹੱਥੇ ਨਹੀਂ ਆਂਦਾ ਭਗਤ ਮਾਨ।
ਤੁਸੀਂ ਇਹ ਵੀ ਦੱਸ ਦੇਣਾ ਵੀ ਮਜ਼ਾਕ ਕਰ ਰਹੀ ਹੈ, ਉਹ ਸਰਕਾਰ ਚ ਹੈ।
ਹਾਂ, ਨਹੀਂ ਮੇਰਾ ਕੀ ਕਰ ਲਵੇ ਤਾਂ ਮੈਂ ਚੱਕੀ ਜਾਵਾਂ ਦੀ, ਹੋਰ ਕੀ ਹੋ ਜਾਏਗਾ।
ਭਗਵੰਤ ਮਾਨ ਵੇਲੇ ਭਗਵੰਤ ਮਾਨ।
ਹਾਂ, ਮੇਰੇ ਕੋਲ ਹੈਗਾ ਹੀ ਕੀ ਹੈ, ਮੇਰੇ ਕੋਲੇ ਮੂੰਗੀ ਸਾਡੀ ਸੁੱਕ ਜਾਵੇ ਦੀ।
ਹੂੰ
ਸਹੀ ਗੱਲ ਹੈ।
ਲੈ ਜਾਣ, ਵਧੀਆ ਗੱਲ, ਸਰਕਾਰੀ ਦਾਲ ਪੀਵਾਂਗੇ ਨਾ।
ਹੂੰ। ਜੇ ਇਹ ਤਾਂ ਬਾਅਦ ਚ ਉਹ ਹੋ ਜਾਂਦਾ ਔਖਾ, ਸਰਕਾਰੀ ਦਾਲ ਪੀਣੀ ਔਖੀ ਬਹੁਤ ਹੈ। ਫਿਰ ਇੰਸਟਾਗ੍ਰਾਮ ਤੇ ਵੀਡੀਓ ਕਿਵੇਂ ਪਾਇਆ ਕਰੋਗੇ?
ਕੀ ਉਹ ਤਾਂ ਅੱਗੇ ਹੀ ਖਹਿੜਾ ਛਡਾਵਣ ਨੂੰ ਫਿਰਨਾ ਭਰਾਵਾ, ਉਹ ਤਾਂ ਹੁਣ ਇੱਕ ਮਜਬੂਰੀ ਜਿਹੀ ਬਣ ਗਈ ਹੈ।
ਹੁਣ ਨਹੀਂ ਪਾਉਂਦੇ ਹਨ ਤਾਂ ਵੀ ਸਰਦਾ ਨਹੀਂ।
ਹੁਣ ਦਿਲ ਕਦੇ ਕਦੇ ਵਿੱਚੋਂ ਹਾਰ ਜਿਹੀ ਮੰਨ ਜਾਂਦੀ ਹੁੰਦੀ ਆ ਵੀ ਨਹੀਂ ਪਾਉਂਦੀ।
ਹੂੰ ਦਿਲ ਤੁਹਾਡਾ ਮੈਨੂੰ ਲੱਗਦਾ ਜ਼ਿਆਦਾ ਹੀ ਲੋਕਾਂ ਨੇ ਤੋੜਤਾ, ਹਨਾ?
ਹਾਂ, ਲੋਕਾਂ ਨੇ ਕੀ, ਜ਼ਿਆਦਾ ਤਾਂ ਆਪਦਿਆਂ ਨੇ ਤੋੜਿਆ। ਆਪਦੇ ਹੀ ਕਹਿੰਦੇ ਨੇ, ਲੈ ਇਹਨੇ ਗੰਦ ਪਾਇਆ ਇੰਸਟਾਗ੍ਰਾਮ ਤੇ, ਉਹ ਇਹ ਆਪਦੇ ਹੀ ਕਰਦੇ ਨੇ, ਲੋਕਾਂ ਦੀ ਹਿੰਮਤ ਕੋਈ ਨਹੀਂ ਹੈਗੀ। ਲੋਕ ਪਤਾ ਕੀ, ਜੋ ਲੋਕ ਜੋ ਮਰਜ਼ੀ ਕਹੀ ਜਾਣ, ਉਹ ਲੋਕਾਂ ਵਿੱਚ ਆਉਂਦੇ ਨੇ, ਆਪਾਂ ਨੂੰ ਜਾਣਦੇ ਨਹੀਂ। ਜਿਹੜੇ ਆਪਾਂ ਨੂੰ ਜਾਣਦੇ ਨੇ, ਜਿਨ੍ਹਾਂ ਨੂੰ ਆਪਣੇ ਹਾਲਾਤਾਂ ਦਾ ਪਤਾ ਹੈ, ਜੇ ਉਹ ਵੀ ਆਪਣੇ ਤੇ ਉਹ ਸਵਾਲ ਖੜਾ ਕਰਨ ਤੇ ਫਿਰ ਉਦੋਂ ਕਿੰਨਾ ਔਖਾ ਹੁੰਦਾ ਹੈ।
ਹਾਂ, ਇਹ ਤਾਂ ਹੈ। ਸੋ ਉਹਨਾਂ ਨੂੰ ਤਾਂ ਹਰ ਚੀਜ਼ ਦਾ ਪਤਾ ਹੁੰਦਾ ਨਾ ਵੀ ਕਿੱਥੇ ਕੁਝ।
ਲੋਕਾਂ ਨੇ ਵੀ ਭਰਾਵਾ ਹੱਦ ਲਾ ਰੱਖੀ ਹੈ। ਉਹਨਾਂ ਦੇ ਦਿਲ ਵਿੱਚ ਕੋਈ ਡਾਊਟ ਹੁੰਦਾ, ਸਿੱਧਾ ਮੈਨੂੰ ਮਿਲਣ ਨਾ ਆ ਕੇ। ਉਹ ਅਗਾਂਹ ਜਾ ਕੇ ਰਿਸ਼ਤੇਦਾਰਾਂ ਨੂੰ ਉਂਗਲ ਲਾਉਣਗੇ, ਇਹਨੇ ਅੱਜ ਆਹ ਵੀਡੀਓ ਪਾਈ ਏ, ਇਹਨੇ ਇਹੀ ਕੀਤਾ। ਹੁਣ ਕਈ ਵਾਰੀ ਮੈਂ ਕਹਿੰਦੀ ਆ, ਚੱਲ ਕੀ ਲੈਣਾ ਲੜ ਕੇ, ਬਾਕੀ ਟਾਈਮ ਆ ਲੈਣਗੇ, ਆਪਾਂ ਸਾਰਿਆਂ ਨੂੰ ਦੱਸ ਲਵਾਂਗੇ। ਹਾਂ। ਮਾਲਕ ਕਰੇਗਾ ਕਿ ਕਦੇ ਮੇਰਾ ਵੀ ਟਾਈਮ ਆਵੇਗਾ ਨਾ।
ਟਾਈਮ ਤਾਂ ਆ ਹੀ ਜਾਣਾ, ਹੁਣ ਤਾਂ ਨੇੜੇ ਹੀ ਹੈ।
ਹਾਂ, ਨੇੜੇ ਹੀ ਆ।
ਹਾਥੀ ਤਾਂ ਲੰਘ ਗਿਆ, ਉਹ ਔਖੇ ਸਮੇਂ ਵਾਲਾ ਭੂਤ ਰਹਿ ਗਿਆ।
ਪੂਛ ਰਹਿ ਗਈ ਇਕੱਲੀ।
ਆ ਹੀ ਜਾਣਾ ਮੌਕਾ ਕਿਸੇ ਨਾ ਕਿਸੇ ਦਿਨ। ਉਹਨਾਂ ਨੂੰ ਵੀ ਦੇਖੋ ਵਿਚਾਰੀ ਉਹਨੇ, ਉਹ ਜਿਹੜੀ ਭਾਬੀ ਦੀ ਗੱਲ ਕਰਦੇ ਆਪਾਂ, ਉਹਨੇ ਵੀ ਕਿੰਨੀਆਂ ਗਾਲਾਂ ਖਾਧੀਆਂ ਹੋਣੀਆਂ, ਹਨਾ?
ਹਾਂਜੀ, ਬਹੁਤ ਜ਼ਿਆਦਾ। ਲੋਕ ਉਹਨਾਂ ਨੂੰ, ਉਹਨਾਂ ਦੇ ਬੱਚਿਆਂ ਤੀਕਰ ਵੀ ਲੋਕ ਪਹੁੰਚ ਜਾਂਦੇ ਨੇ।
ਉਹਦੀ ਹੁਣ ਕੁੜੀ ਤੱਕ ਨੂੰ ਗਾਲਾਂ ਕੱਢੀ ਜਾਂਦੇ ਲੋਕ।
ਸਹੀ ਗੱਲ ਹੈ। ਕਹਿੰਦੇ ਨੇ ਵੀ ਇਹਨੂੰ ਵੀ ਨਚਾਰ ਬਣਾ ਲਿਆ, ਇਹਦਾ ਕੌਣ ਲਵੇਗਾ ਰਿਸ਼ਤਾ?
ਹੂੰ ਹੂੰ
ਕੀ ਜਿਹੜੇ ਨੱਚਦੀਆਂ ਨੇ ਉਹਨਾਂ ਦੇ ਰਿਸ਼ਤੇ ਨਹੀਂ ਹੁੰਦੇ?
ਹੂੰ
ਲੋਕਾਂ ਦੀ ਨਾ ਸੋਚ ਗਲਤ ਹੈਗੀ ਏ, ਬਿਲਕੁਲ ਗਲਤ ਏ।
ਹੂੰ।
ਆਪਦੇ ਘਰੇ ਜੋ ਮਰਜ਼ੀ ਹੋਵੇ, ਜੋ ਮਰਜ਼ੀ ਚੱਲਦਾ, ਆਪਦੇ ਘਰੇ ਵਿਕਦਾ ਹੀ ਨਹੀਂ ਕੁਛ ਵੀ।
ਮੈਨੂੰ ਲੱਗਦਾ ਉਹਨੂੰ ਤਾਂ ਕੋਈ ਚੰਗਾ ਕਮੈਂਟ ਕਿਸੇ ਨੇ ਕੀਤਾ ਹੀ ਨਹੀਂ ਹੋਣਾ।
ਹਾਂ, ਬਾਕੀ ਉਹਨਾਂ ਦੀ ਵੀ ਕੋਈ ਮਜਬੂਰੀ ਹੋਣੀ,
ਹਾਂ।
ਕੋਈ ਨਹੀਂ ਉਹਨਾਂ ਨੂੰ ਵੀ ਚੰਗਾ ਕਹਿੰਦਾ।
ਅੱਜ ਹੁਣ ਉਹਨਾਂ ਦੇ ਫਿਲਮ ਤੱਕ ਪਹੁੰਚਣ ਦੇ ਤਾਂ ਲੋਕ 100 ਸਵਾਲ ਕਰਦੇ, ਪਰ ਉਹਨਾਂ ਨੇ ਜੋ ਸਿਆ ਇੰਨੇ ਸਾਲਾਂ ਦਾ ਸਹਿ ਰਿਹਾ ਉਹ, ਉਹਨਾਂ ਤੇ ਕੋਈ ਸਵਾਲ ਨਹੀਂ। ਜੋ ਲੋਕ ਉਹਨਾਂ ਨਾਲ ਨਾ ਗਲਤ ਕਮੈਂਟਬਾਜ਼ੀ ਕਰੀ ਜਾਂਦੇ, ਉਹਨਾਂ ਤੇ ਕੋਈ ਸਵਾਲ ਨਹੀਂ। ਤੁਹਾਡੀਆਂ ਵੀਡੀਓ ਤੇ ਲਗਭਗ 90% ਲੋਕ ਗਲਤ ਹੀ ਕਮੈਂਟ ਕਰ ਜਾਂਦੇ ਆ, ਉਹਨਾਂ ਨੂੰ ਕੋਈ ਸਵਾਲ ਨਹੀਂ ਹੈ ਨਾ। ਤੁਹਾਨੂੰ ਸਵਾਲ ਹੈ, ਤੁਸੀਂ ਇੱਕ ਜਣੇ ਨੂੰ ਜੇ ਕੋਈ ਗੱਲ ਕਹਿ ਦਿਓ ਤਾਂ ਕਹਿ ਦੇਣਗੇ ਤੁਸੀਂ ਗਲਤ ਹੋ।
ਹਾਂ, ਅਕਸਰ ਲੇਡੀਜ਼ ਨੂੰ ਤਾਂ ਇਹ ਕਿਹਾ ਜਾਂਦਾ ਹੈ, ਲੈ ਕਈ ਲੋਕ ਆਉਂਦੇ ਨੇ ਸਾਨੂੰ ਕਹਿੰਦੇ ਨੇ, ਲੈ ਉਹਨੇ ਗਾਲ ਕੱਢ ਲਈ ਤੇ ਫਿਰ ਕੀ ਹੋ ਗਿਆ, ਉਹ ਬੰਦਾ ਹੈ, ਤੂੰ ਕੁੜੀ ਏ, ਤੂੰ ਆਵਦੀ ਬੇਇੱਜ਼ਤੀ ਆਪ ਕਰਾਈ ਜਾਂਦੀ।
ਹੂੰ ਹੂੰ
ਕੀ ਇਹਦਾ ਮਤਲਬ ਅਸੀਂ ਚੁੱਪ ਰਹੀਏ ਜੇ ਅਸੀਂ ਲੇਡੀਜ਼ ਹੈਗੇ ਆ ਤਾਂ?
ਹੂੰ ਤੇ ਅਸੀਂ ਸਿਰਫ ਗਾਲਾਂ ਸੁਣਨ ਨੂੰ ਹੀ ਆ।
ਹਾਂ, ਮੈਂ ਤੇ ਇਹ ਕਹਿੰਦੀ ਆ ਵੀ ਭਰਾਵਾ ਜੇ ਕਿਸੇ ਖਾਧਾ ਤਾਂ ਆ ਕੇ ਮੰਗ ਲਵੇ, ਵੀ ਅਸੀਂ ਆਪਦਾ ਖਾਂਦੇ ਆ।
ਹੂੰ ਹੂੰ
ਸਾਡੀ ਲਾਈਫ ਹੈਗੀ ਹੈ, ਇੰਸਟਾਗ੍ਰਾਮ ਤੇ ਵੀਡੀਓ ਪਾਈਏ, ਜੋ ਮਰਜ਼ੀ ਕਰੀਏ, ਸਾਡੀ ਮਰਜ਼ੀ।
ਹੂੰ
ਹੁਣ ਤੱਕ ਰਿਸ਼ਤੇਦਾਰ ਵੀ ਕਿੱਥੇ ਗਏ ਸੀ?
ਹੂੰ
ਜਿਹੜੇ ਪਿੰਡ ਦੇ ਲੋਕ ਹੈਗੇ ਨੇ, ਗੱਲਾਂ ਕਰਦੇ ਨੇ, ਕਿੱਥੇ ਗਏ ਸੀ?
ਹੂੰ
ਮੈਂ ਨਹੀਂ ਵੇਖੀ ਇੰਨਾ ਟਾਈਮ।
ਹੂੰ
ਇੰਨੇ ਪਿੰਡ ਗਾਹ ਕੇ ਆਈ ਆ, ਕਿਸੇ ਵੀ ਪਿੰਡ ਦੇ ਸਰਪੰਚ ਨੂੰ ਨਹੀਂ ਲੱਗਿਆ ਕਿ ਮੇਰਾ ਘਰ ਨਹੀਂ ਹੈਗਾ, ਚੱਲ ਥੋੜੀ ਬਹੁਤੀ ਹੈਲਪ ਕੀਤੀ ਜਾਵੇ।
ਹੂੰ ਹੂੰ।
ਕਿਸੇ ਪਿੰਡ ਇਹ ਨਹੀਂ ਸੋਚਿਆ ਵੀ ਇਹਨਾਂ ਦੇ ਚਲੋ ਰਾਸ਼ਨ ਕਾਰਡ ਨਹੀਂ, ਚਲੋ ਰਾਸ਼ਨ ਕਾਰਡ ਹੀ ਬਣਾ ਦਈਏ?
ਕੌਣ ਵੀਰੇ ਕਰਦਾ ਗਰੀਬਾਂ ਦਾ?
ਗਰੀਬੀ ਬੜੀ ਹੈ ਨਾ, ਸਭ ਤੋਂ ਵੱਡਾ ਮੈਨੂੰ ਲੱਗਦਾ ਦੁੱਖ ਹੀ ਗਰੀਬੀ ਹੈ। ਬੰਦੇ ਨੂੰ ਗਰੀਬੀ ਹਰ ਪਾਸਿਓਂ ਲਾਚਾਰ ਕਰ ਦਿੰਦੀ ਹੈ।
ਹਾਂ ਵੀਰੇ, ਮਾਲਕ ਕੋਈ ਵੀ ਦੁੱਖ ਨਾ ਦੇਵੇ, ਭਾਵੇਂ ਕੋਈ ਗਰੀਬੀ ਹੈ, ਕੋਈ ਬੱਚਿਆਂ ਵਾਲਾ ਹੈ। ਦੁੱਖ ਤਾਂ ਵੀਰੇ ਦੁੱਖ ਹੀ ਹੈਗਾ।
ਭੈਣ ਜੀ, ਤੁਸੀਂ ਤੁਹਾਡਾ ਅਣਮੁੱਲਾ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਤੁਹਾਡਾ।